ਅਰੁਣ ਮਹਾਜਨ, ਚੇਅਰਮੈਨ ਐਨਜੀਓ ਨਵ ਨਿਰਮਾਣ ਸੁਸਾਇਟੀ। ਮੈਂ ਸ਼ਹਿਰ ਵਾਸੀਆਂ ਨੂੰ ਦੱਸਣਾ ਚਾਹੁੰਦਾ ਵਾਂ, ਪਵਨੀਤ ਸਿੰਘ ਔਰ ਮਨੀਸ਼ ਅਰੋੜਾ ਜੀ, ਜਿਹੜੇ ਰਹਿੰਦੇ ਤੇ ਵਿਦੇਸ਼ਾਂ ਦੇ ਵਿੱਚ ਹੈ, ਲੇਕਿਨ ਉਹਨਾਂ ਦਾ ਦਿਲ ਪੰਜਾਬ ਵਿੱਚ ਵਸਦਾ ਵਾ। ਉਹਨਾਂ ਨੇ ਅੰਮ੍ਰਿਤਸਰ ਲਾਹੌਰ ਕਾ ਰੋਡ ਦੇ ਵਿੱਚ ਓਲਡ ਏਜ ਲੋਕਾਂ ਦੇ ਲਈ ਇੱਕ ਡਿਗਨਿਟੀ ਹੋਮ ਬਣਾਇਆ ਵਾ, ਜਿੱਥੇ ਹਰ ਤਰ੍ਹਾਂ ਦੀ ਬਜ਼ੁਰਗਾਂ ਨੂੰ ਸਹੂਲਤ ਦਿੱਤੀ ਗਈ ਹੈ, ਜਿੱਥੇ ਰਹਿਣਾ ਉਹਨਾਂ ਦਾ ਫ੍ਰੀ ਹੈ, ਖਾਣ ਪੀਣ ਫ੍ਰੀ ਹੈ ਔਰ ਉਹਨਾਂ ਦੇ ਮਨੋਰੰਜਨ ਦੇ ਲਈ ਕੇਬਲ ਟੀਵੀ ਔਰ ਹਰ ਤਰ੍ਹਾਂ ਦੀਆਂ ਸੁਵਿਧਾ ਉੱਥੇ ਉਪਲਬਧ ਹੈ। ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਡਿਸਪਲੇ ਦੇ ਵਿੱਚ ਮੈਂ ਆਪਣਾ ਔਰ ਸਾਡੇ ਉੱਥੋਂ ਦੇ ਮੈਨੇਜਰ ਅਤੁਲ ਸ਼ਰਮਾ ਜੀ ਦਾ ਨੰਬਰ ਦੇ ਰਿਹਾ ਵਾਂ। ਅਗਰ ਕੋਈ ਵੀ ਬਜ਼ੁਰਗ ਭਰਾ ਜਾਂ ਸਾਡੇ ਕੋਈ ਦੰਪਤੀ ਬਜ਼ੁਰਗ ਜਿਨ੍ਹਾਂ ਨੂੰ ਜ਼ਰੂਰਤ ਹੈ, ਉਹ ਉੱਥੇ ਰਹਿਣਾ ਚਾਹੁੰਦੇ ਆ, ਉਹ ਸਾਡੇ ਨੰਬਰਾਂ ਦੇ ਨਾਲ ਸੰਪਰਕ ਕਰ ਲੈਣ। ਅਸੀਂ ਉਹਨਾਂ ਨੂੰ ਉੱਥੇ ਹਰ ਤਰ੍ਹਾਂ ਦੀ ਸੁਵਿਧਾ ਉੱਥੇ ਜਿਹੜੀ ਮਿਲ ਰਹੀ ਹੈ, ਉਹ ਉਪਲਬਧ ਕਰਾਵਾਂਗੇ।